ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਰੇ ਵੀਰ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚ ਸਕੇ। ਤੇ ਅੱਜ ਆਪਾਂ ਜਿਹੜੀ ਆਪਣੀ ਕਣਕ ਬੀਜੀ ਤੀ ਜੀ, ਇਹ ਆਪਾਂ ਪਰਾਲੀ ਦੇ ਵਿੱਚ ਬੀਜੀ ਤੀ ਤੇ ਬਿਲਕੁਲ ਵੀ ਆਪਾਂ ਖੇਤ ਦੇ ਵਿੱਚੋਂ ਨਾ ਤਾਂ ਆਪਾਂ ਗੱਠਾ ਬਣਾ ਕੇ ਪਰਾਲੀ ਚੁਕਾਈ ਹੈ ਤੇ ਨਾ ਹੀ ਆਪਾਂ ਕਿਸੇ ਵੀ ਕਿਸਮ ਦੀ ਇੱਕ ਵੀ ਢੇਰੀ ਨੂੰ ਅੱਗ ਲਾਈ ਹੈ। ਤੇ ਆਪਾਂ ਦੱਸੂਗੇ ਵੀ ਆਪਾਂ ਕਿਹੜੀ ਮਸ਼ੀਨ ਦੇ ਨਾਲ ਬੀਜੀ ਤੇ ਕਿਵੇਂ ਦਾ ਰਿਜ਼ਲਟ ਰਿਹਾ ਤੇ ਜਿਹੜੀ ਸੁੰਡੀ ਦੀ ਸਮੱਸਿਆ ਆ ਰਹੀ ਹੈ ਉਹ ਕਿੰਨੀ ਕੁ ਆਪਣੇ ਖੇਤ ਦੇ ਵਿੱਚ ਆਈ ਹੈ, ਜਿਹੜੀ ਕਹਿੰਦੇ ਆ ਜੀ ਪਰਾਲੀ ਦੇ ਵਿੱਚ ਸੁੰਡੀ ਦਾ ਅਟੈਕ ਬਹੁਤ ਜ਼ਿਆਦਾ ਹੁੰਦਾ। ਸਾਰੀ ਗੱਲ ਅੱਜ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸੂਗਾ। ਵੀਡੀਓ ਦੇ ਨਾਲ ਆਪਣੀ ਦੇ ਨਾਲ ਬਣੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਪਹਿਲਾਂ ਮੈਂ ਤੁਹਾਨੂੰ ਵੈਰਾਈਟੀ ਬਾਰੇ ਦੱਸ ਦਵਾਂ। ਇਹ ਜਿਹੜੀ ਆਪਣੀ ਵੈਰਾਈਟੀ ਹੈ ਜੀ, ਕਣਕ ਦੀ ਵੈਰਾਈਟੀ ਹੈਗੀ ਹੈ ਜੀ 2967। 2967 ਇਹ ਆਪਣੀ ਵੈਰਾਈਟੀ ਹੈ। ਤੇ ਜਿਹੜਾ ਇਸ ਖੇਤ ਦੇ ਵਿੱਚ ਝੋਨਾ ਤਾ ਜੀਰੀ ਆਪਾਂ ਲਾਈ ਹੋਈ ਤੀ, ਉਹ ਹੈਗੀ ਤੀ ਪੂਸ਼ਾ 44। ਹੁਣ ਪੂਸ਼ਾ ਜਿਹੜੀ 44 ਜੀਰੀ ਆ, ਉਹਦਾ ਸਭ ਨਾਲੋਂ ਵੱਧ ਆਪਾਂ ਕਹਿ ਸਕਦੇ ਆ ਪਰਾਲੀ ਹੁੰਦੀ ਹੈ ਤੇ ਖੇਤ ਦੇ ਵਿੱਚ ਉਹਦੀ ਪਰਾਲੀ ਨੂੰ ਸਾਂਭਣਾ ਬਹੁਤ ਜ਼ਿਆਦਾ ਔਖਾ ਹੈ। ਪਰ ਆਪਾਂ ਫਿਰ ਵੀ ਅੱਗ ਨਾ ਲੱਗਣ ਦੇ ਕਰਕੇ ਪਿਛਲੇ ਤੋਂ ਪਿਛਲੇ ਸਾਲਾਂ ਦੇ ਵਿੱਚ ਅਸੀਂ ਕੀ ਕਰਦੇ ਤੇ ਜਿਵੇਂ ਹੋਰ ਵੀ ਕਿਸਾਨ ਭਰਾ ਕਰਦੇ ਹੋਣਗੇ, ਜਿਹੜੀ ਲਾਈਨਾਂ ਹੁੰਦੀਆਂ ਨੇ ਫੂਸ ਦੀ ਆ, ਉਹਨੂੰ ਅਸੀਂ ਅੱਗ ਲਗਾ ਦਿੰਦੇ ਤੇ ਅੱਗ ਲਾਉਣ ਤੋਂ ਬਾਅਦ ਜਿਹੜੇ ਟੰਡੇ ਹੁੰਦੇ ਆ, ਟੰਡਿਆਂ ਦੇ ਵਿੱਚ ਅਸੀਂ ਕਣਕ ਦੀ ਬਿਜਾਈ ਕਰਦੇ ਤੇ ਬਹੁਤ ਵਧੀਆ ਨਤੀਜੇ ਤੇ ਰਿਜ਼ਲਟ ਵੀ ਆਪਾਂ ਨੂੰ ਪੂਰਾ ਮਿਲਦਾ ਰਿਹਾ। ਤੇ ਪਰ ਇਸ ਵਾਰ ਜਿਹੜੀ ਅੱਗ ਦੀ ਸਮੱਸਿਆ ਆਈ ਤੇ ਨਾ ਲੱਗਣ ਕਰਕੇ ਇਸ ਵਾਰ ਆਪਾਂ ਨੇ ਸਾਰੀ ਪਰਾਲੀ ਜਿਹੜੀ ਹੈ ਉਹ ਖੇਤ ਦੇ ਵਿੱਚ ਹੀ ਆਪਾਂ ਵਾਹੀ ਹੈ। ਤੇ ਜਦੋਂ ਆਪਾਂ ਕਣਕ ਦੀ ਬਿਜਾਈ ਕਰਨ ਤੋਂ ਪਹਿਲਾਂ ਆਪਾਂ ਨੇ ਜਿਹੜੀਆਂ ਢੇਰੀਆਂ ਹੁੰਦੀਆਂ ਏ, ਉਹ ਆਪਾਂ ਜੀ ਜਿਹੜਾ ਟਰੈਕਟਰ ਦੇ ਨਾਲ ਖਡਾਉਣੇ ਵਾਲਾ ਜਿਹੜਾ ਜੁਗਾੜ ਹੈ, ਉਹਦੇ ਨਾਲ ਜਿਹੜੀਆਂ ਢੇਰੀਆਂ ਏ ਉਹ ਆਪਾਂ ਨੇ ਖਿਲਾਰ ਦਿੱਤੀਆਂ ਤੀਆਂ। ਤੇ ਉਹਦੇ ਵਿੱਚ ਵੀ ਆਪਾਂ ਨੂੰ ਇੱਕ ਸਮੱਸਿਆ ਆਈ। ਤੇ ਜਿਹੜਾ ਆਪਣੇ ਕੋਲ ਉਹ ਪਰਾਲੀ ਖਡਾਣੇ ਵਾਲਾ ਜਿਹੜਾ ਆਪਾਂ ਕਹਿ ਸਕਦੇ ਹਾਂ ਯੰਤਰ ਤਾ, ਉਹ ਲਿਫਟ ਪਰ ਕਨੈਕਟਡ ਨਹੀਂ ਤਾ, ਥੱਲੇ ਤੋਂ ਉੱਪਰ ਨਹੀਂ, ਉਹਨੇ ਸਿਰਫ ਜਿਹੜੀ ਆ ਢੇਰੀ ਆ ਲਾਈਨ ਦੇ ਉੱਪਰ ਵਾਲੀ ਆ ਢੇਰੀਆ ਤੀ ਆ ਫੂਸ, ਉਹ ਉਹਨੇ ਸਾਰਾ ਲਾਈਨਾਂ ਆਲੇ ਦੁਆਲੇ ਨੂੰ ਖਿਡਾਰਤੀ ਆ। ਤੇ ਕੁਛ ਦਿੱਕਤ ਵੀ ਆਈ ਹੈ, ਜਿਹੜਾ ਉਹ ਆਪਣਾ ਜੁਗਾੜ ਤਾ ਉਹ ਪੂਰਾ ਵਧੀਆ ਆਪਾਂ ਪ੍ਰੋਪਰ ਕਹਿ ਨਹੀਂ ਸਕਦੇ ਵੀ ਉਹਨੇ ਆਪਣੀ ਪਰਾਲੀ ਨੂੰ ਖਿਡਾਰਿਆ ਨਹੀਂ, ਕਿਉਂਕਿ ਹਜੇ ਵੀ ਮੈਂ ਤੁਹਾਨੂੰ ਆਪਣੇ ਖੇਤ ਦੇ ਵਿੱਚ ਦਿਖਾਊਗਾ, ਉਹਨੇ ਇੱਕ ਪਾਸੇ ਤੋਂ ਚੱਕ ਕੇ ਪਰਾਲੀ ਦੂਜੇ ਪਾਸੇ ਕਰਤੀ।
ਆਪਾਂ ਨੂੰ ਥੋੜ੍ਹਾ ਜਿਹਾ ਅਗਲੇ ਸਾਲ ਉਹਦੀ ਵੀ ਆਪਾਂ ਨੂੰ ਜਿਹੜੀ ਦਿੱਕਤ ਆਈ ਹੈ, ਉਹ ਆਪਾਂ ਸੋਲਵ ਕਰਾਂਗੇ। ਅਤੇ ਉਹ ਖਿੰਡਾਉਣ ਤੋਂ ਬਾਅਦ ਜਿਹੜੀ ਲਾਗਾ ਵਾਲੇ ਗੇੜੇ ਹੁੰਦੇ ਆ ਕਰਪੈਨ ਦੇ, ਉਹ ਜਿਹੜੇ ਟਾਇਰਾਂ ਦੇ ਨਾਲ ਜਿਹੜੀ ਆ ਢੇਰੀ ਆ ਥੱਲੇ ਪਰਾਲੀ ਦੱਬੀ ਹੋਈ ਹੁੰਦੀ ਹੈ, ਉਹ ਆਪਾਂ ਨੇ ਆਪ ਮਿਹਨਤ ਕਰਕੇ ਤੰਗੜੀਆਂ ਦੇ ਨਾਲ ਆਪਾਂ ਸਾਰੇ ਖੇਤ ਦੇ ਵਿੱਚ ਪਰਾਲੀ ਨੂੰ ਖਿੰਡਾਰਿਆ। ਅਤੇ ਖਿੰਡਾਰਨ ਤੋਂ ਬਾਅਦ ਜਦੋਂ ਆਪਾਂ ਕਣਕ ਬੀਜੀ, ਆਪਾਂ ਨੇ ਰੂਟਾਵੇਟਰ ਦੇ ਨਾਲ, ਸਿਰਫ ਜਿਹੜੀ ਰੂਟਾਵੇਟਰ ਦੇ ਨਾਲ ਆਪਾਂ ਕਣਕ ਬੀਜਦੇ ਆਮ, ਉੱਪਰ ਡਰਿੱਲ ਰੂਟਾਵੇਟਰ ਨਾਲ ਆਪਾਂ ਕਣਕ ਬੀਜੀ। ਅਤੇ ਜਿਹੜਾ ਆਪਾਂ ਕਣਕ ਦਾ ਹੁਣ ਬੀਜ ਪਰਾਲੀ ਦੇ ਵਿੱਚ ਬੀਜ ਵੱਧ ਪਾਉਣਾ ਪੈਂਦਾ ਏ। ਅਤੇ ਬੀਜ ਮੈਂ ਤੁਹਾਨੂੰ ਦੱਸ ਦੇਵਾਂ, ਜਿਹੜਾ ਕਣਕ ਦਾ ਆਪਣਾ ਬੀਜ ਤਾ, ਇਹ ਆਪਣਾ ਘਰ ਦਾ ਬੀਜ ਤਾ। ਪਿਛਲੇ ਸਾਲ ਆਪਾਂ ਬੀਜ ਮੁੱਲ ਦਾ ਪਾਇਆ ਤਾ ਅਤੇ ਇਸ ਵਾਰ ਆਪਣਾ ਘਰ ਦਾ ਬੀਜ ਤਾ। ਅਤੇ ਬੀਜ ਨੂੰ ਆਪਾਂ ਘਰ ਘਰ ਬੀਜ ਕੇ ਵੀ ਦੇਖਿਆ ਤਾਂ ਆਪਾਂ ਨੇ 15 ਦਾਣੇ ਬੀਜੇ ਤੇ 2967 ਦੇ, ਅਤੇ 15 ਦੇ 15 ਦਾਣੇ ਆਪਣੇ ਕਾਮਯਾਬ ਹੋਏ ਆ। ਅਤੇ ਉਹਦੇ ਕਰਕੇ ਬੀਜ ਆਪਾਂ ਜਿਹੜਾ ਸਹੀ ਮਾਤਰਾ ਦੇ ਵਿੱਚ ਆਪਣਾ ਜਿਹੜਾ ਮਸ਼ੀਨ ਨੇ ਆਪਾਂ ਬਾਅਦ ਦੇ ਵਿੱਚ ਜਿਹੜਾ ਐਸਟੀਮੇਟਡ ਲਾਇਆ ਏ ਆਪਣਾ ਜੀ 52 ਤੋਂ 53 ਕਿੱਲੋ ਬੀਜ ਖੇਤ ਦੇ ਵਿੱਚ ਪਿਆ ਏ। ਅਤੇ ਯਾਨੀ ਕਿ ਅਸੀਂ ਸੋਚਿਆ ਵੀ ਜੰਮ ਬਹੁਤ ਪ੍ਰੋਪਰ ਹੈ, ਅਤੇ ਆਪਾਂ ਕਹਿ ਸਕਦੇ ਵੀ ਥੋੜ੍ਹਾ ਜਿਹਾ ਜੰਮ ਵੱਧ ਹੈ 50, ਯਾਨੀ ਕਿ ਜੇ ਆਪਾਂ ਪਰਾਲੀ ਦੇ ਵਿੱਚ ਆਪਾਂ ਬਿਜਾਈ ਕਰਨੀ ਹੋਵੇ ਕਣਕ ਦੀ, 50 ਕਿੱਲੋ ਬੀਜ ਬਹੁਤ ਹੈ। 50 ਕਿੱਲੋ ਬੀਜ ਪਾ ਕੇ ਆਪਾਂ ਕਣਕ ਦੇ ਵਿੱਚ ਬਿਜਾਈ ਕਰ ਸਕਦੇ ਅਤੇ ਬਹੁਤ ਵਧੀਆ ਕਣਕ ਹੈ। ਕੋਈ ਆਪਾਂ ਕਹਿ ਨਹੀਂ ਸਕਦੇ ਵੀ ਕਣਕ ਜੀ ਬਹੁਤ ਆਪਣਾ ਬਹੁਤਾ ਨੁਕਸਾਨ, ਅਤੇ ਥੋੜ੍ਹਾ ਬਹੁਤਾ ਆਪਾਂ ਕਹਿ ਸਕਦੇ ਹਾਂ, ਉਹ ਵੀ ਕਣਕ ਜਿੱਥੇ ਆਪਣੀ ਘੱਟ ਨਿਕਲੀ ਹੈ ਫਟਾਰਾ ਕਰ ਲੈਂਦੀ ਹੈ, ਅਤੇ ਕਾਮਯਾਬ ਝਾੜ ਦੇ ਵਿੱਚ ਕੋਈ ਆਪਾਂ ਨੂੰ ਫਰਕ ਦੇਖਣ ਨੂੰ ਨਹੀਂ ਪੈ ਰਿਹਾ। ਅਤੇ ਆਪਣਾ ਪਹਿਲੀ ਵਾਰ ਦਾ ਤਜਰਬਾ ਏ, ਅਤੇ ਆਪਾਂ ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਰਹਾਂਗੇ ਵੀ ਕਣਕ ਕਿਵੇਂ ਦਾ ਪ੍ਰੋਸੈਸ ਕਣਕ ਦਾ ਚੱਲ ਰਿਹਾ ਏ ਅਤੇ ਕਿੰਨਾ ਆਪਣੇ ਕੋਲ ਝਾੜ ਦਊਗੀ ਇਹ। ਸਾਰੀ ਆਪਾਂ ਤੁਹਾਨੂੰ ਜਾਣਕਾਰੀ ਤੁਹਾਨੂੰ ਦੱਸੂਗੇ ਵੀ ਜਿਹੜਾ ਇਹ ਤਰੀਕਾ ਹੈ ਆਪਣਾ ਕਾਮਯਾਬ ਹੈਗਾ ਏ ਜਾਂ ਫਿਰ ਨਹੀਂ। ਹੁਣ ਦੀ ਘੜੀ ਆਪਾਂ ਨੂੰ ਇਹ ਤਰੀਕਾ ਠੀਕ ਲੱਗ ਰਿਹਾ ਏ। ਹਜੇ ਤੱਕ ਆਪਾਂ ਨੂੰ ਪ੍ਰੋਪਰ ਆਪਣੀ ਕਣਕ ਆਪਾਂ ਨੂੰ ਦੇਖਣ ਨੂੰ ਲੱਗ ਰਿਹਾ ਵੀ ਕਣਕ ਦੇ ਵਿੱਚ ਕੋਈ ਵੀ ਨੁਕਸਾਨ ਦੇਖਣ ਨੂੰ ਨਹੀਂ ਮਿਲ ਰਿਹਾ। ਜਿੰਨਾ ਕੁ ਨੁਕਸਾਨ ਹੈਗਾ ਉਹ ਮੈਂ ਤੁਹਾਨੂੰ ਦਿਖਾ ਵੀ ਦੇਵਾਂ। ਆਹ ਫੂਸ ਵਾਲੀ ਲਾਈਨ ਹੈ, ਤੇ ਇੱਥੇ ਵੀ ਆਪਾਂ ਕਹਿ ਸਕਦੇ ਆ, ਜਿਵੇਂ ਆਪਾਂ ਬੀਜ 40 ਕੁ ਕਿਲੋ ਦੀ ਰੇਂਜ ਦੇ ਵਿੱਚ ਵਰਤਦੇ ਆ, ਉਹ ਹਿਸਾਬ ਨਾਲ ਆਪਣਾ ਜੰਮ ਹੈਗਾ ਏ। ਤੇ ਦੇਖਣ ਨੂੰ ਤੁਹਾਨੂੰ ਕੈਮਰੇ ਦੇ ਵਿੱਚ ਕਣਕ ਲੱਗੂਗੀ ਵੀ ਬਹੁਤ ਖਰਾਬ ਹੈ, ਪਰ ਇੰਨਾ ਨੁਕਸਾਨ ਨਹੀਂ ਹੈਗਾ, ਬਹੁਤ ਵਧੀਆ ਏ। ਕਣਕ ਆਪਣੀ ਉੱਗ ਰਹੀ ਹੈ, ਬਹੁਤ ਵਧੀਆ ਕਣਕ ਆਪਣੀ ਉੱਗੀ ਹੈ ਤੇ ਪੂਰਾ ਜਰਮੀਨੇਸ਼ਨ ਹੋਇਆ ਏ। ਤੇ ਹੁਣ ਗੱਲ ਆਉਂਦੀ ਹੈ ਸੁੰਡੀ ਦੀ, ਵੀ ਸੁੰਡੀ ਦਾ ਕਿੰਨਾ ਕੁ ਅਟੈਕ ਹੋਇਆ। ਬਾਈ ਜੀ, ਆਪਣੇ ਖੇਤ ਦੇ ਵਿੱਚ ਜਿਹੜਾ ਸੁੰਡੀ ਦਾ ਅਟੈਕ ਹੈ ਉਹ ਥੋੜ੍ਹਾ ਹੋਇਆ ਏ, ਬਹੁਤਾ ਜਿਹੜਾ ਅਟੈਕ ਹੈ ਉਹ ਸੁੰਡੀ ਦਾ ਨਹੀਂ ਹੋਇਆ। ਮੈਂ ਤੁਹਾਨੂੰ ਐਵੇਂ ਨਹੀਂ ਕਹਿੰਦਾ ਵੀ ਨਹੀਂ ਹੋਇਆ, ਆਪਣੇ ਸੁੰਡੀ ਦਾ ਅਟੈਕ ਹੋਇਆ ਹੈਗਾ ਏ, ਪਰ ਇੱਕ ਆਪਾਂ ਨੂੰ ਕਿਤੇ ਉਹ ਸੁੰਡੀ ਦਾ ਜਿਹੜਾ ਅਟੈਕ ਹੈ ਉਹ ਦੇਖਣ ਨੂੰ ਮਿਲ ਰਿਹਾ, ਕਿਤੇ ਉਹ ਆਪਾਂ ਨੂੰ ਇੱਕ ਦੋ ਡੱਕੇ ਆ ਜਿਹੜੇ ਉਹ ਸੁੱਕੇ ਹੋਏ ਦਿਖ ਰਹੇ ਆ ਜਿੱਥੇ ਸੁੰਡੀ ਦਾ ਅਟੈਕ, ਬਹੁਤਾ ਅਟੈਕ ਨਹੀਂ ਹੋਇਆ। ਤੇ ਬਾਕੀ ਦੇਖਦੇ ਆ ਵੀ ਸੁੰਡੀ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਲੱਗ ਰਿਹਾ ਏ, ਕਿਉਂਕਿ ਹੁਣ ਠੰਡ ਪੈਣ ਲੱਗ ਗਈ, ਕੋਹਰਾ ਪੈਣ ਲੱਗ ਗਿਆ, ਉਹਦੇ ਨਾਲ ਵੀ ਸੁੰਡੀ ਹੈ ਜਿਹੜੀ ਰੁਕੂਗੀ ਜ਼ਰੂਰ। ਤੇ ਬਾਕੀ ਆਪਾਂ ਵੀਡੀਓ ਬਣਾ ਕੇ ਤੁਹਾਨੂੰ ਦਿਖਾਉਂਦੇ ਰਹੂੰਗੇ ਵੀ ਕਿਵੇਂ ਦੀ ਕਣਕ ਦੀ ਆਪਣੀ ਕਿਵੇਂ ਚੱਲ ਰਿਹਾ ਪ੍ਰੋਸੈਸ, ਸਾਰਾ ਪ੍ਰੋਸੈਸ ਹੈ ਜਿਹੜਾ ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਯਾਨੀ ਕਿ ਪਰਾਲੀ ਦੇ ਵਿੱਚ ਜਿਹੜਾ ਵਾਹੁਣ ਦਾ ਢੰਗ ਹੈ ਉਹ ਆਪਾਂ ਇਹ ਵਾਲਾ ਢੰਗ ਇਸ ਵਾਰ ਵਰਤ ਕੇ ਦੇਖਿਆ, ਤੇ ਤੁਸੀਂ ਵੀ ਅਗਲੇ ਸਾਲ ਇਹ ਢੰਗ ਹੈ ਜਿਹੜਾ ਵਰਤ ਸਕਦੇ ਆ। ਤੇ ਬਾਕੀ ਸਾਰੀਆਂ ਵੀਡੀਓ ਤੁਹਾਨੂੰ ਆਹ ਚੈਨਲ ਤੇ ਆਉਂਦੀਆਂ ਰਹਿਣਗੀਆਂ ਵੀ ਕਿਵੇਂ ਕੰਮ ਚੱਲ ਰਿਹਾ ਏ ਤੇ ਕਿੱਥੇ ਕੁ ਤੱਕ ਆਪਣੀ ਪ੍ਰੋਸੈਸ ਹੈਗਾ ਏ ਆਪਣਾ। ਤੇ ਕਣਕ ਹੁਣ ਦੀ ਘੜੀ ਹੈਗੀ ਹੈ ਜਿਹੜੀ ਆਪਣੀ ਬਹੁਤ ਵਧੀਆ ਏ। ਬਾਕੀ ਝਾੜ ਦੇ ਵਿੱਚ ਇਸ ਵਾਰ ਪਤਾ ਲੱਗੂਗਾ ਵੀ ਪਰਾਲੀ ਵਿੱਚ ਵਾਹੁਣ ਦੇ ਨਾਲ ਆਪਣਾ ਝਾੜ ਘਟਦਾ ਏ ਜਾਂ ਫਿਰ ਵੱਧਦਾ ਏ। ਸਾਰੀ ਤੁਹਾਨੂੰ ਵੀਡੀਓ ਆ ਆਪਣੇ ਚੈਨਲ ਤੇ ਮਿਲਣਗੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਹੋਰ ਵੀਡੀਓ ਦੇਖਣ ਦੇ ਲਈ।